ਨੀ ਕਿਰਨ।
ਹਾਂਜੀ ਮੰਮੀ।
ਨਨਾਣ ਤੇਰੀ ਚੱਲੀ ਆ ਤੇ ਉੱਠ ਕੇ ਤੂੰ ਬਾਹਰ ਆ ਜਾ ਹੁਣ।
ਠੀਕ ਆ ਮੰਮੀ, ਆ ਜੰਨੀ।
ਤੇ ਮੇਰੀ ਸੁਣ ਲੈ ਗੱਲ, ਤੇਰੇ ਪੇਕਿਆਂ ਨੇ ਤੇ ਜਿਹੜੀ ਸਾਡੀ ਇੱਜ਼ਤ ਕਰਨੀ ਸੀ ਨਾ, ਉਹ ਕਰਤੀ ਆ, ਤੇ ਤੂੰ ਹੁਣ ਆਪਣੀ ਨਨਾਣ ਦਾ ਮਾਣ ਤਾਨ ਚੰਗੀ ਤਰ੍ਹਾਂ ਕਰਦੀ, ਉਹਨੂੰ ਚੰਗਾ ਲੱਗੇਗਾ।
ਠੀਕ ਆ ਮੰਮੀ, ਕਰ ਦਾਂਗੀ।
ਠੀਕ ਆ, ਤੇ ਹੁਣ ਇੱਥੇ ਬੈਠੀ ਨਾ ਰਹੀਂ, ਛੇਤੀ ਉੱਠ ਕੇ ਤੇ ਆ ਜਾ ਬਾਹਰ।
ਹਾਂਜੀ ਮੰਮੀ, ਆਉਣੀ।
ਗੁਰਪ੍ਰੀਤ ਪੁੱਤ, ਕਰ ਲਈ ਪੈਕਿੰਗ?
ਹਾਂਜੀ ਮੰਮੀ, ਕਰ ਲਈ ਜੀ।
ਠੀਕ ਆ, ਤੇ ਆਹ ਲਿਫਾਫੇ ਵਿੱਚ ਤੇਰੇ ਕੱਪੜੇ ਤੇ ਸ਼ਗਨ ਆ, ਤੇ ਆਹ 5100 ਰੁਪਈਆ ਮੇਰੇ ਵੱਲੋਂ।
ਮੰਮੀ, ਤੁਸੀਂ ਕੱਪੜੇ ਵੀ ਦੇਤੇ ਤੇ ਸ਼ਗਨ ਵੀ ਦੇਤਾ, ਤੇ ਫਿਰ ਆਹ 5100 ਰੁਪਇਆ ਕਾਹਦਾ?
ਪੁੱਤ, ਇਹ ਮੈਂ ਤੈਨੂੰ ਆਪਣੇ ਵੱਲੋਂ ਦੇਣ ਡਈ ਆ, ਤੇ ਨਾਲੇ ਤੂੰ ਆਪਣੀਆਂ ਦੂਜੀਆਂ ਦੋਵਾਂ ਭੈਣਾਂ ਨੂੰ ਨਾ ਦੱਸੀ ਵੀ ਮੰਮੀ ਨੇ ਮੈਨੂੰ ਵੱਧ ਪੈਸੇ ਦਿੱਤੇ ਆ। ਉਹਨਾਂ ਨੇ ਕਹਿਣਾ ਸਾਨੂੰ ਤੇ ਦਿੱਤੇ ਨਹੀਂ ਤੇ ਮੰਮੀ ਨੇ ਤੈਨੂੰ ਕਿਉਂ ਦਿੱਤੇ ਆ?
ਮੰਮੀ ਜੀ, ਇਹੋ ਗੱਲ ਤੇ ਤੁਹਾਨੂੰ ਮੈਂ ਪੁੱਛਣ ਡਈ ਆ ਕਿ ਤੁਸੀਂ ਦੂਜੀਆਂ ਦੋਵਾਂ ਨੂੰ 5100 ਰੁਪਇਆ ਦਿੱਤਾ ਤੇ ਫਿਰ ਮੈਨੂੰ ਕਾਹਦੇ ਵਾਸਤੇ ਦੇਣ ਡੇ ਜੇ?
ਪੁੱਤ, ਤੈਨੂੰ ਵੱਧ ਪੈਸੇ ਦੇਣੇ ਬਣਦੇ ਆ, ਕਿਉਂਕਿ ਤੂੰ ਵਿਆਹ ਤੋਂ ਕਿੰਨੇ ਦਿਨ ਪਹਿਲਾਂ ਆਈ ਹਾਂ ਤੇ 10 ਦਿਨ ਬਾਅਦ ਚ ਚੱਲੀ ਆ। ਇਹਦੇ ਨਾਲ ਮੈਨੂੰ ਵੀ ਕੰਮ ਦਾ ਸੌਖਾ ਹੋ ਗਿਆ ਤੇ ਨਾਲੇ ਕਿਰਨ ਨੂੰ ਵੀ ਚੌਂਕੇ ਚੜਾਤਾ, ਉਹ ਵੀ ਘਰ ਦਾ ਕੰਮ ਧੰਦਾ ਕਰਨ ਜੋਗੀ ਹੋ ਗਈ ਆ। ਨਾਲੇ ਪੁੱਤ, ਤੈਨੂੰ ਆਪਣੀਆਂ ਦੂਜੀਆਂ ਭੈਣਾਂ ਦਾ ਤੇ ਪਤਾ ਹੀ ਆ, ਵਿਆਹ ਤੋਂ 2 ਦਿਨ ਪਹਿਲਾਂ ਆਈਆਂ ਤੇ 2 ਦਿਨ ਬਾਅਦ ਚ ਚਲ ਗਈਆਂ, ਕਹਿੰਦੀਆਂ ਸਾਡਾ ਘਰੇ ਨਹੀਂ ਸਰਦਾ। ਭਲਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਰਾ ਦਾ ਵਿਆਹ ਕਿਹੜਾ ਰੋਜ਼-ਰੋਜ਼ ਆਉਣਾ ਸੀ, ਜੇ ਤੁਸੀਂ 4 ਦਿਨ ਮੇਰੇ ਨਾਲ ਕਢਾ ਦਿੰਦੀਆਂ ਤੇ ਫੇਰ ਕਿਹੜਾ ਕੋਈ ਵੱਡੀ ਗੱਲ ਹੋ ਜਾਣੀ ਸੀ।
ਮੰਮੀ, ਉਹਨਾਂ ਦੋਵਾਂ ਦਾ ਤਾਂ ਤੁਹਾਨੂੰ ਪਤਾ ਹੀ ਆ ਕਿਉਂਕਿ ਉਹ ਸ਼ਹਿਰ 'ਚ ਰਹਿਣ ਗਿੱਝ ਗਈਆਂ ਵਾ ਤੇ ਉਹਨਾਂ ਦਾ ਪਿੰਡਾਂ ਥਾਵਾਂ ਤੇ ਕਿੱਥੇ ਜੀ ਲੱਗਦਾ ਵਾ। ਬਾਕੀ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਕਿ ਮੇਰੀਆਂ ਤਿੰਨ ਦਰਾਣੀਆਂ ਜਠਾਣੀਆਂ ਵਾ ਤੇ ਮੇਰਾ ਘਰ ਦਾ ਸਰ ਜਾਂਦਾ ਵਾ, ਨਹੀਂ ਤੇ ਉਹਨਾਂ ਨੇ ਮੈਨੂੰ ਵੀ ਕਿੱਥੇ ਰਹਿਣ ਦੇਣਾ ਸੀ।
ਚੱਲ ਚੰਗਾ ਕੀਤਾ ਪੁੱਤ ਜਿਹੜਾ ਤੂੰ ਰਹਿ ਪਈ ਆ, ਘਰ ਦਾ ਸਾਰਾ ਕੰਮ ਸੰਭਾਲਿਆ ਗਿਆ, ਨਹੀਂ ਤੇ ਮੈਨੂੰ ਕੱਲੀ ਨੂੰ ਔਖਾ ਹੋ ਜਾਣਾ ਸੀ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਛੱਡੋ ਇਸ ਗੱਲ ਨੂੰ ਤੇ ਆਹ ਵੇਖ ਲਓ, ਮੈਂ ਕੱਪੜੇ ਵੀ ਬੈਗ 'ਚ ਪਾ ਲਏ ਆ ਤੇ ਕਦੋਂ ਦਾ ਤੁਸੀਂ ਭਾਬੀ ਨੂੰ ਕਹਿ ਕੇ ਆਏ ਜੇ, ਅਜੇ ਤੱਕ ਬਾਹਰ ਨਹੀਂ ਆਈ।
ਚੱਲ ਕੋਈ ਗੱਲ ਨਹੀਂ ਪੁੱਤ, ਆਪੇ ਆ ਜਾਂਦੀ ਆ। ਮੈਂ ਉਹਨੂੰ ਕਹਿ ਕੇ ਆਈ ਆ ਵੀ ਨਨਾਣ ਤੇਰੀ ਚੱਲੀ ਆ ਤੇ ਤੂੰ ਉਹਦਾ ਚੰਗਾ ਮਾਣ ਤਾਣ ਕਰੀ।
ਨਹੀਂ ਮੰਮੀ ਜੀ, ਤੁਸੀਂ ਰਹਿਣ ਦੇਣਾ ਸੀ। ਤੁਸੀਂ ਭਾਬੀ ਨੂੰ ਮਾਨ ਤਾਨ ਵੱਲੋਂ ਕਿਉਂ ਕਿਹਾ ਵਾ? ਇਹਨਾਂ ਦੇ ਮਾਨ ਤਾਨ ਦਾ ਵਿਆਹ 'ਚ ਪਤਾ ਲੱਗ ਹੀ ਗਿਆ ਵਾ ਵੀ ਇਹ ਕਿੰਨੇ ਕੁ ਰੰਗ ਲਾਉਣ ਜੋਗੇ ਆ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਆਪਣਾ ਮਨ ਖਰਾਬ ਨਾ ਕਰ। ਗੱਲ ਤੇ ਇੱਕ ਛਾਪ ਦੀ ਆ, ਮੈਂ ਕੋਈ ਮੌਕਾ ਵੇਖ ਕੇ ਤੇ ਆਪੇ ਪ੍ਰਾਹੁਣੇ ਨੂੰ ਛਾਪ ਬਣਾ ਦਾਂਗੀ।
ਦੀਦੀ, ਆ ਲਓ ਦੋ ਸੂਟ, ਇਹ ਮੇਰੇ ਪੇਕਿਆਂ ਵੱਲੋਂ ਤੁਹਾਡੇ ਨੌਂਗੇ ਆਏ ਆ ਤੇ ਆ ਸ਼ਗਨ।
ਭਾਬੀ, ਮੈਨੂੰ ਇਹ ਸਭ ਕੁਝ ਨਹੀਂ ਚਾਹੀਦਾ, ਮੇਰੀ ਮਾਂ ਨੇ ਮੈਨੂੰ ਬੜਾ ਕੁਝ ਦੇ ਦਿੱਤਾ।
ਦੀਦੀ, ਜੇ ਤੁਹਾਨੂੰ ਇਹ ਨਹੀਂ ਪਸੰਦ ਤਾਂ ਤੁਸੀਂ ਮੈਨੂੰ ਹੋਰ ਦੱਸ ਦਿਓ, ਹੋਰ ਤੁਹਾਨੂੰ ਕੀ ਚਾਹੀਦਾ ਵਾ, ਮੈਂ ਤੁਹਾਨੂੰ ਉਹੀ ਲਿਆ ਦਿੰਨੀ ਆ।
ਨਹੀਂ, ਦੱਸਿਆ ਵੀ ਉੱਥੇ ਹੀ ਜਾਂਦਾ ਵਾ ਜਿੱਥੇ ਗੱਲ ਪੁੱਗਦੀ ਹੋਵੇ। ਬਾਕੀ ਤੂੰ ਬਥੇਰੀ ਸਮਝਦਾਰ ਆ। ਉਹ ਤੇ ਮੇਰੇ ਜਵਾਈ ਚੰਗੇ ਸੀ ਜਿਨ੍ਹਾਂ ਨੇ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ। ਜੇ ਕੋਈ ਉਹਨਾਂ ਦੀ ਜਗ੍ਹਾ ਤੇ ਹੋਰ ਹੁੰਦਾ ਨਾ ਤੇ ਮੇਰੇ ਪੁੱਤ ਦਾ ਵਿਆਹ ਉੱਥੇ ਹੀ ਰੁਕ ਜਾਣਾ ਸੀ।
ਮੰਮੀ, ਤੁਹਾਡੇ ਦੂਜੇ ਜਵਾਈਆਂ ਦੇ ਤੇ ਮੈਨੂੰ ਪਤਾ ਨਹੀਂ ਆ ਵੀ ਉਹਨਾਂ ਨੇ ਕਿਸੇ ਨੂੰ ਕੁਝ ਕਿਹਾ ਕਿ ਜਾਂ ਨਹੀਂ ਕਿਹਾ, ਪਰ ਮੰਮੀ, ਮੇਰੇ ਵਾਲਾ ਤੇ ਮੈਨੂੰ ਉੱਥੇ ਘੂਰਨ ਲੱਗ ਪਿਆ ਸੀ ਕਿ ਤੇਰੇ ਭਰਾ ਦੇ ਸਹੁਰੇ ਨੇ ਮੈਨੂੰ ਮਿਲਣੀ ਤੇ ਛਾਪ ਨਹੀਂ ਪਾਈ। ਤੇ ਮੰਮੀ, ਮੈਂ ਤੁਹਾਨੂੰ ਦੱਸਿਆ ਤੱਕ ਨਹੀਂ ਕਿ ਕੋਈ ਗੱਲ ਨੀ, ਇਹਨਾਂ ਨੂੰ ਮੈਂ ਘਰ ਜਾ ਕੇ ਆਪੇ ਸਮਝਾ ਲਾਂਗੀ।
ਪੁੱਤ, ਜੇ ਕੋਈ ਇਹੋ ਜਿਹੀ ਗੱਲ ਸੀ ਤੇ ਤੂੰ ਮੈਨੂੰ ਦੱਸ ਦੇਣਾ ਸੀ। ਜੇ ਇਹਦੇ ਪੇਕਿਆਂ ਨੇ ਛਾਪ ਨਹੀਂ ਪਾਈ ਤੇ ਅਸੀਂ ਛਾਪ ਪਾ ਦਿੰਦੇ। ਅਸੀਂ ਇੱਕ ਛਾਪ ਪਿੱਛੇ ਆਪਣਾ ਜਵਾਈ ਥੋੜਾ ਰਸਾਉਣਾ ਸੀ।
ਮੰਮੀ, ਤੁਸੀਂ ਤੇ ਸਾਨੂੰ ਸਾਰੀ ਉਮਰ ਹੀ ਦੇਣਾ ਵਾ। ਬਾਕੀ ਗੱਲ ਤੇ ਭਾਬੀ ਦੇ ਪੇਕਿਆਂ ਦੀ, ਜੇ ਭਾਬੀ ਦੇ ਪੇਕੇ ਤਿੰਨਾਂ ਜਵਾਈਆਂ ਨੂੰ ਇੱਕ ਇੱਕ ਛਾਪ ਪਾ ਦਿੰਦੇ ਤੇ ਫਿਰ ਮੰਮੀ ਕਿੱਡੀ ਕੁ ਵੱਡੀ ਗੱਲ ਸੀ, ਕਿਉਂਕਿ ਸਹੁਰਿਆਂ ਦੇ ਘਰ ਸਾਡੀ ਵੀ ਟੌਰ ਬਣ ਜਾਣੀ ਕਿ ਸਾਡੇ ਭਰਾ ਦੇ ਸਹੁਰੇ ਨੇ ਸਾਨੂੰ ਛਾਪਾਂ ਪਾਈਆਂ ਵਾ। ਬਾਕੀ ਚਲੋ ਮੰਮੀ, ਕੋਈ ਗੱਲ ਨਹੀਂ, ਜਿੱਦਾਂ ਉਹਨਾਂ ਨੂੰ ਚੰਗਾ ਲੱਗਾ ਸੀ ਉਹਨਾਂ ਨੇ ਕਰ ਦਿੱਤਾ।
ਮਾਫ ਕਰਿਓ ਦੀਦੀ, ਪਰ ਤੁਹਾਨੂੰ ਸਾਡੇ ਘਰ ਦੇ ਹਾਲਾਤਾਂ ਦਾ ਨਹੀਂ ਪਤਾ। ਉਹਨਾਂ ਨੇ ਪਤਾ ਨਹੀਂ ਮੇਰਾ ਵਿਆਹ ਹੀ ਕਿੱਦਾਂ ਕੀਤਾ ਵਾ।
ਨਹੀਂ, ਤੈਨੂੰ ਭਾਵੇਂ ਤਿੰਨਾਂ ਕੱਪੜਿਆਂ 'ਚ ਤੋਰ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਸਾਡੇ ਜਵਾਈਆਂ ਦਾ ਤੇ ਘੱਟੋ ਘੱਟ ਚੰਗੀ ਤਰ੍ਹਾਂ ਮਾਣ ਤਾਣ ਕਰ ਦਿੰਦੇ। ਉਹਨਾਂ ਵਿਚਾਰਿਆਂ ਨੇ ਕਿਹੜਾ ਤੁਹਾਡੇ ਘਰ ਜਾ ਕੇ ਰੋਜ਼-ਰੋਜ਼ ਬਹਿਣਾ ਆ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਨਹੀਂ ਤੇ ਸਾਰਾ ਇਲਜ਼ਾਮ ਕੱਲ੍ਹ ਨੂੰ ਮੇਰੇ ਸਿਰ ਤੇ ਆ ਜਾਣਾ ਵਾ। ਭਾਬੀ ਨੇ ਕਹਿਣਾ ਵਾ ਕਿ ਆਪ ਤੇ ਚਲ ਗਈ ਆਪਣੇ ਸਹੁਰਿਆਂ ਦੇ ਘਰ ਤੇ ਜਾਂਦੀ ਜਾਂਦੀ ਸਾਡੇ ਘਰ 'ਚ ਕਲੇਸ਼ ਪਾ ਗਈ ਆ। ਤੇ ਮੰਮੀ, ਤੁਸੀਂ ਏਦਾਂ ਕਰੋ, ਨਵ ਨੂੰ ਫੋਨ ਕਰਕੇ ਕਹੋ ਕਿ ਮੈਨੂੰ ਬੱਸੇ ਚੜਾਵੇ।
ਕੋਈ ਨਹੀਂ ਪੁੱਤ, ਮੈਂ ਕਰ ਦੇਣੀ ਆ ਨਵ ਨੂੰ ਫੋਨ, ਤੇ ਤੂੰ ਆ ਕਿਰਨ ਕੋ ਸੂਟ ਤੇ ਸ਼ਗਨ ਫੜ ਲਾ ਆਪਣਾ।
ਠੀਕ ਹੈ ਮੰਮੀ, ਫੜ ਲੈਂਦੀ ਆ।
ਚੱਲ ਪੁੱਤ, ਤੂੰ ਪਾ ਕੱਪੜੇ ਬੈਗ 'ਚ ਤੇ ਮੈਂ ਆਈ ਹੁਣੇ ਮੁੰਡੇ ਨੂੰ ਫੋਨ ਕਰਕੇ।
ਠੀਕ ਹੈ ਮੰਮੀ।
ਆ ਲਓ ਮੰਮੀ, ਚਾਹ।
ਰੱਖ ਦੇ ਇੱਥੇ। ਚਾਹ ਤੇ ਇੱਥੇ ਰੱਖਤੀ ਆ, ਤੂੰ ਹੁਣ ਮੇਰੇ ਸਰਾਣੇ ਕਾਹਤੋਂ ਖਲੋਤੀ ਆ?
ਮੰਮੀ, ਮੇਰੀ ਮੰਮੀ ਦਾ ਨਾ ਫੋਨ ਆਇਆ ਸੀ, ਉਹ ਕਹਿੰਦੇ ਸੀ ਕਿ ਤੇਰੀ ਅੱਜ ਮਾਸੀ ਦੀ ਕੁੜੀ ਨੇ ਤੇ ਉਹਦੇ ਪ੍ਰਾਹੁਣੇ ਨੇ ਆਉਣਾ ਵਾ, ਤੇ ਜੇ ਤੂੰ ਵੀ ਅੱਜ ਆ ਜਾਂਦੀ ਤੇ ਤੁਸੀਂ ਦੋਨਾਂ ਨੇ ਮਿਲ ਲੈਣਾ ਸੀ।
ਨਹੀਂ, ਜੇ ਤੂੰ ਜਾਣਾ ਆ ਤੇ ਚੱਲ ਜਾ, ਆਪਣੇ ਭਰਾ ਨੂੰ ਫੋਨ ਕਰ ਦੇ, ਉਹ ਤੈਨੂੰ ਇੱਥੋਂ ਲੈ ਜਾਏਗਾ ਆਣ ਕੇ, ਪਰ ਨਵ ਨੇ ਨਹੀਂ ਜਾਣਾ।
ਪਰ ਕਿਉਂ ਮੰਮੀ ਜੀ?
ਨਹੀਂ, ਅੱਗੇ ਵਿਆਹ 'ਚ ਉਹਨਾਂ ਨੇ ਸਾਡਾ ਘੱਟ ਮਾਣ ਤਾਣ ਕੀਤਾ ਵਾ ਜਿਹੜਾ ਮੈਂ ਫੇਰ ਮੁੰਡੇ ਨੂੰ ਉੱਥੇ ਭੇਜਦਾ? ਤੈਨੂੰ ਕੀ ਲੱਗਦਾ ਇੰਨਾ ਕੁਝ ਹੋਣ ਦੇ ਬਾਵਜੂਦ ਮੈਂ ਮੁੰਡੇ ਨੂੰ ਉੱਥੇ ਭੇਜਾਂਗੀ? ਜਿੰਨਾ ਕੁ ਉਹਨਾਂ ਨੇ ਮੇਰੇ ਜਵਾਈਆਂ ਦਾ ਮਾਣ ਤਾਣ ਕਰਤਾ, ਓਨਾ ਕੁ ਆਪਣੇ ਜਵਾਈ ਦਾ ਕਰ ਲੈਣਗੇ।
ਮੰਮੀ, ਤੁਸੀਂ ਹਰ ਗੱਲ ਤੇ ਮੈਨੂੰ ਇਹ ਕਿਉਂ ਸੁਣਾਉਂਦੇ ਰਹਿੰਦੇ ਜੇ ਕਿ ਮੇਰੇ ਪੇਕਿਆਂ ਨੇ ਇਸ ਘਰ ਦੇ ਜਵਾਈਆਂ ਦਾ ਮਾਣ ਤਾਣ ਨਹੀਂ ਕੀਤਾ?
ਨਹੀਂ, ਜੇ ਤੇਰੇ ਪੇਕਿਆਂ ਨੇ ਨਹੀਂ ਮੇਰੇ ਜਵਾਈਆਂ ਦਾ ਮਾਣ ਤਾਣ ਕੀਤਾ ਤੇ ਤਾਂ ਹੀ ਮੈਂ ਤੈਨੂੰ ਇੰਨੀ ਗੱਲ ਕਹੀ ਆ। ਮਿਲਣੀ ਦੇ ਵੇਲੇ 11-1100 ਰੁਪਈਆ ਲਿਫਾਫਿਆਂ 'ਚ ਪਾ ਕੇ ਤੇ ਉਹਨਾਂ ਨੂੰ ਫੜਾਤਾ ਸੀ। ਅਸੀਂ ਤੇ ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਰਹੇ ਵੀ ਉਹਨਾਂ ਲਿਫਾਫਿਆਂ 'ਚ ਕੀ ਸੀ।
ਮੰਮੀ, ਤੁਸੀਂ ਵਾਰ-ਵਾਰ ਮੈਨੂੰ ਇਹ ਗੱਲ ਤਾਂ ਕਰਕੇ ਸੁਣਾਉਂਦੇ ਹੋ ਕਿ ਮੇਰੇ ਪੇਕੇ ਗਰੀਬ ਆ।
ਨਹੀਂ, ਮੈਨੂੰ ਤੇਰੇ ਨਾਲ ਮੱਥਾ ਮਾਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਤੇ ਬਸ ਉਸ ਵੇਲੇ ਨੂੰ ਰੋਨੀ ਆ ਵੀ ਕਾਹਨੂੰ ਤੇਰੇ ਰਿਸ਼ਤੇ ਨੂੰ ਮੈਂ ਹਾਂ ਕਰ ਬੈਠੀ।
ਰਾਹ ਬਣ ਗਿਆ ਪੈਲੀ ਦੇ ਵਿੱਚ। ਇਦਾਂ ਕਰਦਾ, ਅੱਜ ਸ਼ਾਮਾਂ ਨੂੰ ਨਾ ਮਸ਼ੀਨ ਵਾਲੇ ਵੱਲ ਜਾਣਾ ਆ, ਜੇ ਹਾਂ ਕਰਦੇ ਤੇ ਚੱਲ ਟਾਈਮ ਨਾਲ ਝੋਨਾ ਵੱਢਿਆ ਜਾਊਗਾ।
ਨੀ ਮੇਰੀ ਸੁਣ ਲਾ ਗੱਲ, ਮੁੰਡਾ ਤੁਰਿਆ ਆਉਣ ਡਿਆ ਵਾ। ਜਿਹੜੀ ਗੱਲ ਸਾਡੇ ਦੋਵਾਂ 'ਚ ਹੋਈ ਆ ਨਾ, ਉਹ ਸਾਡੇ ਦੋਵਾਂ 'ਚ ਹੀ ਰਹਿਣੀ ਚਾਹੀਦੀ ਆ। ਮੁੰਡੇ ਨੂੰ ਨੀ ਕਿਸੇ ਗੱਲ ਦਾ ਪਤਾ ਲੱਗਣਾ ਚਾਹੀਦਾ। ਜਾ, ਜਾ ਕੇ ਮੁੰਡੇ ਵਾਸਤੇ ਪਾਣੀ ਦਾ ਗਲਾਸ ਲਿਆ।
ਠੀਕ ਹੈ ਮੰਮੀ।
ਆ ਚਾਹ ਵੀ ਲੈ ਜਾ, ਠੰਡੀ ਹੋ ਗਈ ਆ, ਪੀ ਲਾਂਗੀ ਬਾਅਦ 'ਚ ਮੈਂ।
ਠੀਕ ਹੈ।
ਉਹ ਕੀ ਗੱਲ ਮੰਮੀ, ਦੋਵੇਂ ਨੂੰਹ ਸੱਸ ਬੜੀਆਂ ਗੱਲਾਂ ਡਈਆਂ ਸੀ ਮਾਰਨ ਤੇ ਮੇਰੇ ਵੱਲ ਵੇਖ ਕੇ ਕਿਰਨ ਅੰਦਰ ਚਲ ਗਈ ਹੈ। ਘਰੇ ਕੋਈ ਗੱਲ ਹੋਈ ਆ?
ਨਹੀਂ ਪੁੱਤ, ਗੱਲ ਤੇ ਕੋਈ ਵੀ ਨਹੀਂ ਹੋਈ। ਮੈਂ ਉਹਨੂੰ ਆਪ ਹੀ ਅੰਦਰ ਘਲਾਇਆ ਵਾ ਵੀ ਨਵ ਆਉਣ ਡਿਆ ਤੇ ਜਾ ਉਹਦੇ ਵਾਸਤੇ ਪਾਣੀ ਲੈ ਕੇ ਆ।
ਠੀਕ ਹੈ ਮੰਮੀ।
ਹਾਂ ਪੁੱਤ, ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਸੋਚਦੀ ਸੋਚਦੀ ਨੇ ਮੈਂ ਕਿੰਨੇ ਦਿਨ ਲੰਘਾਤੇ ਆ।
ਗੱਲ ਕਰਨੀ ਆ? ਹਾਂਜੀ ਦੱਸੋ ਮੰਮੀ, ਕਿਹੜੀ ਗੱਲ ਕਰਨੀ ਤੁਸੀਂ ਮੇਰੇ ਨਾਲ?
ਵੇ ਪੁੱਤ, ਗੱਲ ਮੈਂ ਤੇਰੇ ਨਾਲ ਇਹ ਕਰਨੀ ਆ ਵੀ ਜਿਹੜੇ ਸਾਡੇ ਦੋ ਜਵਾਈ ਆ ਨਾ, ਉਹ ਨਰਮ ਸੁਭਾਅ ਦੇ ਆ, ਤੇ ਜਿਹੜਾ ਗੁਰਪ੍ਰੀਤ ਦਾ ਪ੍ਰਾਹੁਣਾ ਵਾ ਨਾ, ਉਹ ਗੁੱਸੇ ਵਾਲਾ ਆ। ਤੇ ਗੁਰਪ੍ਰੀਤ ਆਖਣ ਡਈ ਸੀ ਵੀ ਮੈਨੂੰ ਬਾਰ-ਬਾਰ ਇਹੋ ਗੱਲ ਹੀ ਸੁਣਾਉਂਦਾ ਵਾ, ਇੱਕੋ ਇੱਕ ਤੇ ਮੇਰਾ ਸਾਲਾ ਸੀ ਤੇ ਉਹਦੇ ਸਹੁਰਿਆਂ ਨੇ ਮੈਨੂੰ ਛਾਪ ਵੀ ਨਹੀਂ ਪਾਈ।
ਵੇਖੋ ਮੰਮੀ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਤੇ ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਹਿਣਾ ਆ ਵੀ ਮੈਂ ਆਪਣੇ ਘਰ ਦੇ ਜਵਾਈਆਂ ਨੂੰ ਖੁਸ਼ ਕਰਨ ਵਾਸਤੇ ਨਾ ਕਿਰਨ ਦੇ ਮਾਪਿਆਂ ਨੂੰ ਤੰਗ ਨਹੀਂ ਕਰ ਸਕਦਾ ਤੇ ਨਾ ਹੀ ਮੇਰੇ ਕੋਲ ਇਹ ਕੰਮ ਹੋਣਾ ਜੀ।
ਵੇ ਪੁੱਤ, ਲੋਕੀ ਤੇ ਆਪਣੇ ਘਰ ਦੇ ਜਵਾਈਆਂ ਵਾਸਤੇ ਕਈ ਕੁਝ ਕਰਦੇ ਆ, ਤੇ ਤੂੰ ਇਹ ਵੀ ਨਹੀਂ ਕਰ ਸਕਦਾ? ਆਪਣੇ ਸਹੁਰਿਆਂ ਨੂੰ ਕਹਿ ਵੀ ਸਾਡੇ ਜਵਾਈ ਰੁੱਸਦੇ ਆ ਤੇ ਅਸੀਂ ਦੱਸੋ ਹੁਣ ਕੀ ਕਰੀਏ।
ਮੰਮੀ, ਗੱਲ ਤੇ ਇੱਕ ਛਾਪ ਦੀ ਆ ਨਾ, ਤੇ ਛਾਪ ਅਸੀਂ ਆਪਣੇ ਘਰੋਂ ਪਾ ਦਿੰਨੇ ਉਹਨੂੰ।
ਵੇ ਆਪਾਂ ਤੇ ਜੋ ਕੁਝ ਕਰਨਾ ਆ ਉਹ ਕਰਨਾ ਹੀ ਆ, ਪਰ ਗੱਲ ਤੇ ਤੇਰੇ ਸਹੁਰਿਆਂ ਦੀ ਸੀ ਨਾ, ਉਹਨਾਂ ਨੇ ਤੇ ਨਹੀਂ ਨਾ ਕੋਈ ਸਾਡੇ ਜਵਾਈਆਂ ਦਾ ਮਾਣ ਤਾਣ ਕੀਤਾ।
ਮੰਮੀ, ਜਿੰਨਾ ਅਗਲਿਆਂ ਕੋ ਹੋਇਆ ਆ ਨਾ, ਓਨਾ ਅਗਲਿਆਂ ਨੇ ਕੀਤਾ ਆ। ਤੁਹਾਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਆ ਵੀ ਸੋਨੇ ਦਾ ਰੇਟ ਨਾ ਲੱਖ ਤੋਂ ਪਾਰ ਹੋ ਗਿਆ ਆ ਤੇ ਉਹ ਅਗਲੇ ਕਿੰਨੂੰ ਕਿੰਨੂੰ ਟੁੰਬਾ ਬਣਾ ਕੇ ਪਾਉਣਗੇ।
ਵੇ ਸੋਨਾ ਭਾਵੇਂ ਲੱਖ ਨੂੰ ਹੋ ਜੇ ਤੇ ਭਾਵੇਂ 2 ਲੱਖ ਨੂੰ ਹੋ ਜੇ, ਪਰ ਜਿਨ੍ਹਾਂ ਨੇ ਮਾਣ ਤਾਣ ਕਰਨਾ ਹੁੰਦਾ ਆ ਨਾ, ਉਹ ਸੋਨੇ ਦਾ ਰੇਟ ਨਹੀਂ ਵੇਂਦੇ ਹੁੰਦੇ।
ਮੰਮੀ ਚਲੋ ਠੀਕ ਆ ਫਿਰ, ਗੱਲ ਤੇ ਬਸ ਅੰਗੂਠੀਆਂ ਦੀ ਆ ਨਾ, ਤੇ ਅੰਗੂਠੀਆਂ ਆਪਣੇ ਜਵਾਈਆਂ ਨੂੰ ਅਸੀਂ ਆਪਣੇ ਕੋਲੋਂ ਪਾਉਂਦੇ ਆ, ਪਰ ਉਹਨਾਂ ਨੂੰ ਖੁਸ਼ ਕਰਨ ਵਾਸਤੇ ਨਾ ਮੈਂ ਕਿਰਨ ਦੇ ਪੇਕਿਆਂ ਨੂੰ ਮਜਬੂਰ ਨਹੀਂ ਜੇ ਕਰਨਾ।
ਵੇ ਆਪਾਂ ਤੇ ਹੁਣ ਡੁੱਬਦੀ ਬੇੜੀ ਨੂੰ ਬੰਨੇ ਲਾਵਾਂਗੇ ਹੀ, ਪਰ ਫਰਜ਼ ਤੇ ਸਾਰਾ ਉਹਨਾਂ ਦਾ ਹੀ ਬਣਦਾ ਸੀ ਨਾ। ਕਿੱਥੇ ਹੁਣ ਸਾਨੂੰ ਉਖਲੀ 'ਚ ਸਿਰ ਦੇਣਾ ਪੈਣ ਡਿਆ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋ ਗਿਆ, ਕਿਰਨ ਵੀ ਤੇ ਆਪਣੇ ਘਰ ਦੇ ਨੂੰਹ ਹੀ ਆ। ਨਾਲੇ ਚੁੱਪ ਕਰ ਜਾਓ, ਉਹ ਪਾਣੀ ਲੈ ਕੇ ਤੁਰੀ ਆਉਣ ਡਈ ਆ।
ਆ ਲਓ ਨਾ ਪਾਣੀ।
ਲਿਆ ਫੜਾ ਕਿਰਨ। ਇਦਾਂ ਕਰ, ਹੁਣ ਰੋਟੀ ਪਾ ਲਿਆ, ਭੁੱਖ ਬੜੀ ਲੱਗੀ ਆ, ਮੈਂ ਡੰਗਰਾਂ ਨੂੰ ਪਾਣੀ ਡਾ ਕੇ ਆਇਆ।
ਹਾਂਜੀ, ਲਿਆਉਣੀ ਆ।
ਚੰਗਾ।
ਕਿੰਨੀਆਂ ਇਹਨੂੰ ਮਿਰਚਾਂ ਲੱਗਦੀਆਂ ਆ, ਮੈਂ ਸਹੁਰਿਆਂ ਇਹਦਿਆਂ ਦੀ ਗੱਲ ਜੂ ਕੀਤੀ ਆ।
ਨੀ ਗੁਰਪ੍ਰੀਤ, ਤੂੰ ਅਚਾਨਕ ਹੀ ਆ ਗਈ ਆ, ਕੋਈ ਫੋਨ ਫਾਨ ਵੀ ਨਹੀਂ ਕੀਤਾ।
ਮੰਮੀ, ਸ਼ੁਕਰ ਕਰੋ ਮੈਂ ਘਰ ਆ ਗਈ ਆ, ਰਾਹ 'ਚ ਕਿਸੇ ਖੂਹ ਖਾਤੇ 'ਚ ਨਹੀਂ ਡਿੱਗ ਪਈ।
ਨੀ ਕਿਉਂ ਇਦਾਂ ਦੀਆਂ ਗੱਲਾਂ ਕਰੀ ਜਾਨੀ ਆ? ਘਰੇ ਸੁੱਖ ਸਾਂਦ ਹੀ ਆ ਨਾ?
ਮੰਮੀ, ਕੋਈ ਸੁੱਖ ਸਾਂਦ ਨਹੀਂ ਹੈਗੀ, ਤੁਹਾਡੇ ਜਵਾਈ ਨੇ ਤੇ ਮੇਰੀ ਸੱਸ ਨੇ ਮੇਰਾ ਜੀਣਾ ਹਰਾਮ ਕੀਤਾ ਵਾ ਜਦੋਂ ਦੀ ਮੈਂ ਇੱਥੋਂ ਗਈ ਆ।
ਨੀ ਤੂੰ ਗੱਲ ਤੇ ਦੱਸ, ਗੱਲ ਕੀ ਹੋਈ ਆ? ਚੱਲ ਰੁਕ ਜਾ ਇੱਕ ਮਿੰਟ, ਪਹਿਲਾਂ ਪਾਣੀ ਦਾ ਘੁੱਟ ਤੇ ਪੀ ਲਾ। ਨੀ ਕਿਰਨ, ਪਾਣੀ ਲਿਆ ਕੁੜੀ ਵਾਸਤੇ। ਵੇ ਨਵ, ਤੂੰ ਵੀ ਬਾਹਰ ਆ, ਤੇਰੀ ਭੈਣ ਆਈ ਆ।
ਹਾਂਜੀ ਮੰਮੀ, ਲਿਆਉਣੀ ਆ। ਹੈਂ, ਦੀਦੀ ਆਏ ਆ, ਉਹ ਵੀ ਅਚਾਨਕ। ਰੱਬਾ ਖੈਰ ਸੁੱਖੀ ਹੋਏ।
ਚੱਲ ਠੀਕ ਆ ਵੀਰ, ਮੈਂ ਨਾ ਤੇਰੇ ਨਾਲ ਬਾਅਦ ਚੋਂ ਫ੍ਰੀ ਹੋ ਕੇ ਕਰਦਾ ਆ ਗੱਲ। ਹਾਂ ਚੰਗਾ, ਓਕੇ। ਹੈਂ, ਭੈਣ ਆਈ ਆ ਬਾਹਰ, ਇਹ ਬਿਨਾਂ ਦੱਸਿਆ ਹੀ ਆ ਗਈ ਆ। ਚੱਲ ਵੇਖਦਾ ਜਾ ਕੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਲਓ ਪਾਣੀ ਪੀ ਲਓ।
ਲਿਆ।
ਚੱਲ ਪਾਣੀ ਤੇ ਪਿਆਲਤਾ ਆ, ਹੁਣ ਚਾਹ ਧਰ ਲਾ ਫਟਾਫਟ ਜਾ ਕੇ।
ਠੀਕ ਹੈ ਮੰਮੀ।
ਵੇ ਨਵ, ਆ ਜਾ ਬਾਹਰ, ਤੂੰ ਕਿੱਥੇ ਰਹਿ ਗਿਆ ਆ?
ਹਾਂਜੀ ਆਇਆ ਮੰਮੀ ਜੀ। ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾ, ਠੀਕ ਆ?
ਨਹੀਂ ਵੀਰੇ, ਕੁਝ ਠੀਕ ਨਹੀਂ ਹੈਗਾ।
ਕੁਝ ਠੀਕ ਨਹੀਂ ਹੈਗਾ? ਕਿਉਂ ਭੈਣੇ, ਕੀ ਗੱਲ ਹੋ ਗਈ ਆ?
ਨੀ ਦੱਸ ਦੇ ਕੀ ਗੱਲ ਹੋਈ ਆ, ਕਿਹੜੀ ਗੱਲੋਂ ਰੁੱਸ ਕੇ ਆਈ ਆ?
ਕੀ ਦੱਸਾਂ ਮੰਮੀ ਤੁਹਾਨੂੰ, ਜਦੋਂ ਦੀ ਮੈਂ ਇੱਥੋਂ ਗਈ ਆ ਨਾ, ਮੇਰੀ ਸੱਸ ਨੇ ਉਦੋਂ ਦੀ ਘਰ 'ਚ ਲੜਾਈ ਪਾਈ ਆ ਕਿ ਤੇਰੇ ਭਰਾ ਦੇ ਸਹੁਰੇ ਨੇ ਮੇਰੇ ਪੁੱਤ ਨੂੰ ਛਾਪ ਨਹੀਂ ਪਾਈ, ਤੇ ਮੰਮੀ ਸਾਰਾ ਦਿਨ ਘਰ 'ਚ ਕਲੇਸ਼ ਰਹਿੰਦਾ ਸੀ। ਮੈਂ ਤੇ ਬਥੇਰੀ ਗੱਲ ਟਾਲਦੀ ਆ, ਪਰ ਪਾਣੀ ਸਿਰ ਤੋਂ ਲੰਘ ਗਿਆ ਸੀ, ਤਾਂ ਕਰਕੇ ਮੈਨੂੰ ਇੱਥੇ ਆਉਣਾ ਪਿਆ।
ਲੈ ਦੱਸ, ਉਹ ਗੱਲ ਹੋ ਗਈ ਨਾ ਜਿਹੜੀ ਗੱਲ ਦਾ ਡਰ ਸੀ। ਮੈਨੂੰ ਤੇ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ ਵੀ ਪ੍ਰਾਹੁਣੇ ਦਾ ਵੀ ਸੁਭਾਅ ਗਰਮ ਆ ਤੇ ਸੱਸ ਇਹਦੀ ਵੀ ਬੜੀ ਅੜਬ ਆ, ਤੇ ਜੇ ਇਹਦੀ ਸੱਸ ਨੇ ਇੱਕ ਵਾਰੀ ਗੱਲ ਫੜ ਲਈ ਨਾ, ਉਹਨੇ ਮੇਰੀ ਕੁੜੀ ਦਾ ਜੀਣਾ ਹਰਾਮ ਕਰ ਦੇਣਾ ਆ, ਤੇ ਉਹੋ ਹੀ ਗੱਲ ਹੋ ਗਈ ਆ।
ਮੰਮੀ, ਇਸ ਮਸਲੇ ਦਾ ਹੱਲ ਤੇ ਆਪਾਂ ਕਰ ਲਿਆ ਸੀ ਨਾ ਵੀ ਆਪਾਂ ਆਪਣੇ ਕੋਲੋਂ ਭੈਣ ਨੂੰ ਛਾਪ ਪਾ ਦਾਂਗੇ, ਤੇ ਫਿਰ ਤੁਸੀਂ ਭੈਣ ਨਾਲ ਕੀਤੀ ਨਹੀਂ ਸੀ ਗੱਲ?
ਵੀਰੇ, ਮੈਂ ਤੇ ਉਹਨਾਂ ਨੂੰ ਕਿਹਾ ਸੀ ਕਿ ਜੇ ਮੁੰਦਰੀ ਦੀ ਗੱਲ ਹੈ ਨਾ, ਤੇ ਮੈਂ ਤੁਹਾਨੂੰ ਮੁੰਦਰੀ ਆਪਣੇ ਪੇਕਿਆਂ ਤੇ ਪਵਾ ਦਿੰਨੀ ਆ, ਤੇ ਵੀਰੇ ਮੈਨੂੰ ਕਹਿੰਦੇ ਅਸੀਂ ਤੇਰੇ ਪੇਕਿਆਂ ਦੀ ਮੁੰਦਰੀ ਤੇ ਬੈਠੇ ਆ, ਇੱਜ਼ਤ ਮਾਨ ਤੇ ਕਰਾਉਣਾ ਅਸੀਂ ਤੇਰੀ ਭਰਜਾਈ ਦੇ ਪੇਕਿਆਂ ਤੋਂ, ਤੇ ਜਿਹੜਾ ਉਹਨਾਂ ਨੇ ਕੀਤਾ ਨਹੀਂ।
ਅੱਛਾ, ਤੇ ਦੀਦੀ ਘਰ ਛਾਪ ਦਾ ਪਵਾੜਾ ਪਿਆ ਵਾ। ਦੀਦੀ ਕੋਈ ਗੱਲ ਨਹੀਂ, ਜੇ ਛਾਪ ਦੀ ਗੱਲ ਆ ਤੇ ਮੈਂ ਆਪਣੇ ਭਰਾ ਨੂੰ ਕਹਿ ਦਿੰਦੀ ਆ, ਆਪੇ ਉਹ ਤੁਹਾਨੂੰ ਇੱਕ ਛਾਪ ਬਣਾ ਦਿੰਦੇ ਆ।
ਉਹ ਨਹੀਂ ਕਿਰਨ, ਅੱਜ ਤੇ ਆਪਣੇ ਪੇਕਿਆਂ ਤੋਂ ਤੂੰ ਛਾਪ ਬਣਵਾ ਕੇ ਦੇ ਦੇਂਗੀ ਤੇ ਕੱਲ ਨੂੰ ਰੀਸੋ ਰੀਸੀ ਜੇ ਸਾਡੇ ਦੂਜੇ ਜਵਾਈ ਵੀ ਕਹਿਣਗੇ ਵੀ ਸਾਨੂੰ ਵੀ ਛਾਪਾਂ ਚਾਹੀਦੀਆਂ ਆ, ਤੇ ਫਿਰ ਉਹਨਾਂ ਨੂੰ ਵੀ ਛਾਪਾਂ ਬਣਵਾ ਕੇ ਦੇਂਗੀ ਆਪਣੇ ਪੇਕਿਆਂ ਤੋਂ ਤੂੰ?
ਵੇ ਜੇ ਇਹਦੇ ਪੇਕੇ ਇੰਨੇ ਹੀ ਸਿਆਣੇ ਹੁੰਦੇ ਨਾ ਤੇ ਪਹਿਲੇ ਸਮਝਦਾਰੀ ਨਾਲ ਚੱਲ ਪੈਂਦੇ ਤੇ ਸਾਨੂੰ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਮੇਰੀ ਧੀ ਨੂੰ ਇਹ ਤੇ ਨਾ ਬਾਰ-ਬਾਰ ਗੱਲ ਸੁਣਨੀ ਪੈਂਦੀ ਵੀ ਤੇਰੇ ਭਰਾ ਦੇ ਸਹੁਰਿਆਂ ਨੇ ਸਾਡੇ ਮੁੰਡੇ ਦਾ ਇੱਜ਼ਤ ਮਾਣ ਨਹੀਂ ਕੀਤਾ।
ਮੰਮੀ, ਮੈਂ ਨਾ ਬੜੇ ਚਿਰ ਦਾ ਇਹ ਗੱਲ ਸੁਣ ਡਿਆ ਆ ਵੀ ਕਿਰਨ ਦੇ ਪੇਕਿਆਂ ਨੇ ਇੱਜ਼ਤ ਮਾਨ ਨਹੀਂ ਕੀਤਾ, ਚੰਗਾ ਦੇਣ ਲੈਣ ਨਹੀਂ ਕੀਤਾ, ਪਰ ਉਹ ਜਿੰਨੇ ਜੋਗੇ ਹੈਗੇ ਸੀ ਨਾ, ਉਹਨਾਂ ਵਧੀਆ ਮਾਨ ਤਾਨ ਕੀਤਾ ਆ। ਤੁਹਾਡੇ ਜਵਾਈਆਂ ਦੇ ਅੱਗੇ ਪਿੱਛੇ ਤੁਰੇ ਫਿਰਦੇ ਸੀ, ਕੋਈ ਕਸਰ ਨਹੀਂ ਛੱਡੀ ਉਹਨਾਂ ਨੇ। ਤੇ ਜੇ ਉਹਨਾਂ ਨੇ ਇੱਕ ਛਾਪ ਨਹੀਂ ਪਾਈ ਤੇ ਤੁਸੀਂ ਉਹਨਾਂ ਨੂੰ ਗੱਲਾਂ ਕਰਨ ਲੱਗ ਪਏ ਜੇ ਵੀ ਉਹਨਾਂ ਮਾਨ ਤਾਨ ਨਹੀਂ ਕੀਤਾ। ਕੀ ਗੱਲ ਮੰਮੀ, ਗੱਲ ਸਿਰਫ ਆ ਸੋਨੇ ਚਾਂਦੀ ਦੀਆਂ ਚੀਜ਼ਾਂ ਤੱਕ ਹੀ ਰਹਿ ਜਾਂਦੀ ਆ? ਆ ਜਿਹੜੀ ਉਹਨਾਂ ਨੇ ਇੱਜ਼ਤ ਕੀਤੀ ਸੀ ਉਹਦਾ ਕੋਈ ਮੁੱਲ ਨਹੀਂ ਹੈਗਾ।
ਵੇ ਅਗਲੇ ਮਾਣ ਤਾਣ ਨੂੰ ਪਸੰਦ ਕਰਦੇ ਆ, ਇੱਜ਼ਤ ਦਾ ਕੋਈ ਮੁੱਲ ਨਹੀਂ ਹੁੰਦਾ।
ਮੰਮੀ, ਤੁਸੀਂ ਮੇਰੇ ਪਿੱਛੇ ਨਾ ਲੜੋ, ਮੇਰੇ ਕੋਲ ਕੋਈ ਰਸਤਾ ਹੈ ਨਹੀਂ ਤੇ ਮੈਂ ਤਾਂ ਕਰਕੇ ਇੱਥੇ ਆ ਗਈ ਹਾਂ। ਪਰ ਮੇਰੀ ਇੱਕ ਗੱਲ ਸੁਣ ਲਓ, ਜੇ ਇੱਕ ਛਾਪ ਪਿੱਛੇ ਮੇਰਾ ਘਰ ਖਰਾਬ ਹੋ ਗਿਆ ਨਾ, ਤੇ ਮੈਂ ਭਾਬੀ ਨਾਲ ਕਦੀ ਨਹੀਂ ਜੇ ਵਰਤਣਾ।
ਵੇਖ ਭੈਣ, ਬਹੁਤੀਆਂ ਗੱਲਾਂ ਕਰਨ ਦੀ ਤੈਨੂੰ ਲੋੜ ਨਹੀਂ ਹੈਗੀ। ਗੱਲ ਇੱਕ ਛਾਪ ਦੀ ਆ ਨਾ, ਕੋਈ ਗੱਲ ਨਹੀਂ, ਛਾਪ ਅਸੀਂ ਆਪਣੇ ਕੋਲੋਂ ਪਾ ਦਿੰਦੇ ਆ ਜਵਾਈ ਨੂੰ।
ਵੇ ਬਣਦੀ ਤੇ ਉਹਨਾਂ ਦੀ ਹੀ, ਹੁਣ ਉਹਨਾਂ ਦੇ ਪੂਰਨੇ ਸਾਨੂੰ ਪੂਰਨੇ ਪੈਣ ਡਏ ਨੇ ਆਪਣੀ ਧੀ ਦਾ ਘਰ ਵਸਾਉਣ ਵਾਸਤੇ।
ਵੇਖੋ ਮੰਮੀ ਜੀ, ਆਪਣੇ ਤਿੰਨ ਜਵਾਈ ਆ ਤੇ ਤਿੰਨ ਆਪਣੀਆਂ ਭੈਣਾਂ ਆ, ਠੀਕ ਹੈ ਨਾ? ਤੇ ਜੇ ਉਹ ਆਪਣੇ ਜਮਾਈਆਂ ਨੂੰ ਛਾਪਾ ਪਾ ਦਿੰਦੇ, ਠੀਕ ਹੈ ਨਾ, ਤੇ ਕੱਲ ਨੂੰ ਸਾਡੀਆਂ ਭੈਣਾਂ ਦੇ ਸਹੁਰਿਆਂ ਨੇ ਕਹਿਣਾ ਸੀ ਵੀ ਸਾਡੀਆਂ ਨੋਹਾਂ ਨੂੰ ਕੁਝ ਨਹੀਂ ਪਾਇਆ, ਤੇ ਉਹ ਅਗਲੇ ਫਿਰ ਕਿਹਨੂੰ ਕਿਹਨੂੰ ਖੁਸ਼ ਕਰਦੇ? ਇੰਨੀ ਗੱਲ ਦਾ ਜਵਾਬ ਦਿਓ ਮੈਨੂੰ।
ਵੇ ਬਹੁਤੀਆਂ ਤੂੰ ਗੱਲਾਂ ਨਾ ਕਰ, ਮੈਨੂੰ ਹੁਣ ਇਹ ਗੱਲ ਦਾ ਹੱਲ ਦੱਸ ਵੀ ਆਪਾਂ ਕੁੜੀ ਨੂੰ ਉਹਦੇ ਸਹੁਰੇ ਕਿੱਦਾਂ ਛੱਡ ਕੇ ਆਈਏ?
ਮੰਮੀ, ਹੱਲ ਆਪਾਂ ਫਿਰ ਇਹ ਕਰਦੇ ਆਂ ਵੀ ਆਪਾਂ ਤਿੰਨ ਛਾਪਾਂ ਬਣਵਾ ਲੈਂਦੇ ਆ ਆਪਣੇ ਕੋਲੋਂ, ਠੀਕ ਆ, ਤੇ ਉਹ ਆਪਣੇ ਤਿੰਨਾਂ ਜਵਾਈਆਂ ਨੂੰ ਪਾ ਦਿੰਨੇ ਆ। ਤੇ ਇਦਾਂ ਕਰਾਂਗੇ, ਭੈਣਾਂ ਦੇ ਸਹੁਰਿਆਂ ਨੂੰ ਨਾ ਦੱਸਾਂਗੇ ਵੀ ਇਹ ਅਸੀਂ ਬਣਵਾ ਕੇ ਦਿੱਤੀਆਂ ਆ, ਉਹਨਾਂ ਨੂੰ ਕਹਿ ਦਾਂਗੇ ਵੀ ਇਹ ਕਿਰਨ ਦੇ ਪੇਕਿਆਂ ਤੋਂ ਆਈਆਂ ਆ।
ਵੇ ਜੇ ਛਾਪਾਂ ਅਸੀਂ ਬਣਵਾਵਾਂਗੇ ਨਾ ਤੇ ਫਿਰ ਅਸੀਂ ਆਪਣਾ ਹੀ ਨਾਂ ਕਰਾਂਗੇ, ਇਹਦੇ ਪੇਕਿਆਂ ਦਾ ਅਸੀਂ ਕਿਉਂ ਨਾ ਕਰੀਏ ਵੀ ਉਹਨਾਂ ਨੇ ਛਾਪਾਂ ਬਣਾ ਕੇ ਦਿੱਤੀਆਂ ਆ।
ਵੇਖੋ ਮੰਮੀ ਜੀ, ਜੇ ਕਿਸੇ ਦੀ ਇੱਜ਼ਤ ਰੱਖਣੀ ਹੋਵੇ ਨਾ ਤੇ ਬੜਾ ਕੁਝ ਕਰਨਾ ਪੈ ਜਾਂਦਾ ਆ, ਠੀਕ ਆ। ਨਾਲੇ ਆਪਣੇ ਤਿੰਨ ਜਵਾਈ ਆ, ਤਿੰਨ ਛਾਪਾਂ ਬਣਾਵਾਂਗੇ, ਲੱਖ ਲੱਖ ਦੀ ਵੀ ਬਣੇਗੀ ਤੇ 3 ਲੱਖ ਦੀਆਂ ਬਣਨੀਆਂ ਆ, ਕੋਈ ਗੱਲ ਨਹੀਂ, ਅਸੀਂ ਆਪਣੇ ਕੋਲੋਂ ਬਣਾ ਕੇ ਪਾ ਦਿੰਨੇ ਆ।
ਕਿੱਥੇ ਮੁੰਡੇ ਦੇ ਸਹੁਰਿਆਂ ਨੇ ਛਾਪਾਂ ਬਣਾ ਕੇ ਦੇਣੀਆਂ ਸੀ ਤੇ ਹੁਣ ਸਾਨੂੰ ਘਰੋਂ ਬਣਾ ਕੇ ਦੇਣੀਆਂ ਪੈਣ ਡਈਆਂ ਵਾ।
ਵੇਖੋ ਮੰਮੀ ਜੀ, ਤੁਸੀਂ ਆਪ ਇੰਨੀ ਗੱਲ ਸੋਚੋ, ਅਗਲਿਆਂ ਨੇ ਆਪਣੀਆਂ ਅਜੇ ਦੋ ਧੀਆਂ ਹੋਰ ਵਿਆਹੁਣੀਆਂ, ਇੱਕ ਉਹਨਾਂ ਦਾ ਮੁੰਡਾ ਵਿਆਹੁਣ ਵਾਲਾ, ਉਹਨਾਂ ਨੇ ਆਪਣੇ ਘਰ 'ਚ ਅਜੇ ਤਿੰਨ ਹੋਰ ਵਿਆਹ ਕਰਨੇ ਆ। ਤੇ ਜੇ ਉਹ ਆਪਣੀ ਇੱਕੋ ਕੁੜੀ ਦੇ ਵਿਆਹ ਦੇ ਉੱਤੇ ਇੰਨਾ ਖਰਚਾ ਕਰ ਦੇਣਗੇ ਤੇ ਬਾਕੀ ਵਿਆਹ ਨਹੀਂ ਕਰਨੇ ਉਹਨਾਂ ਨੇ ਤਿੰਨ? ਕਿਸੇ ਦੇ ਘਰ ਦੀ ਨਾ ਮਜਬੂਰੀ ਸਮਝੀ ਦੀ ਹੁੰਦੀ ਆ, ਐਵੇਂ ਨਹੀਂ ਕਿਸੇ ਨੂੰ ਬਿਨਾਂ ਮਤਲਬ ਤੰਗ ਕਰੀ ਜਾਈਦਾ ਹੁੰਦਾ। ਜਿੱਥੇ ਸਰਦਾ ਹੋਏ ਨਾ, ਉੱਥੇ ਸਾਰ ਲੈਣਾ ਚਾਹੀਦਾ ਆ।
ਵੀਰੇ, ਜਿਹੜੇ ਦੇਣ ਵਾਲੇ ਹੁੰਦੇ ਨਾ, ਉਹ ਦੇ ਹੀ ਦਿੰਦੇ ਆ, ਭਾਵੇਂ ਕਰਜ਼ਾ ਚੁੱਕ ਕੇ ਕਿਉਂ ਨਾ ਦੇਣ।
ਵੇ ਕੁੜੀ ਸਹੀ ਕਹਿਣ ਡਈ ਆ, ਕਰਜ਼ਾ ਤੇ ਉਤਰ ਹੀ ਜਾਂਦਾ ਆ, ਪਰ ਬੰਦਾ ਕਿਸੇ ਦੀਆਂ ਗੱਲਾਂ ਤੋਂ ਤੇ ਬਚ ਹੀ ਜਾਂਦਾ ਨਾ।
ਵੇਖੋ ਮੰਮੀ ਜੀ, ਜਿਨ੍ਹਾਂ ਨੇ ਕੁਝ ਦੇਣਾ ਹੁੰਦਾ ਨਾ, ਉਹ ਆਪਣੇ ਕੋਲੋਂ ਵੀ ਦੇ ਸਕਦੇ ਆ। ਨਾਲੇ ਵਿਆਹ ਤੁਸੀਂ ਆਪਣੇ ਮੁੰਡੇ ਦਾ ਕੀਤਾ ਨਾ, ਤੇ ਫਿਰ ਆਪਣੇ ਘਰ ਦੇ ਜਮਾਈਆਂ ਨੂੰ ਕੁਝ ਦੇਣ ਦਾ ਫਰਜ਼ ਵੀ ਨਾ ਸਾਡਾ ਹੀ ਬਣਦਾ ਆ।
ਬਾਕੀ ਰਹੀ ਗੱਲ ਕਿਰਨ ਦੇ ਪੇਕਿਆਂ ਤੋਂ ਕੁਝ ਲੈਣ ਦੀ, ਤੇ ਮੈਂ ਉਹਨਾਂ ਉੱਤੇ ਬੋਝ ਨਹੀਂ ਜੇ ਪਾਉਣਾ। ਨਾਲੇ ਇੱਕ ਗੱਲ ਮੇਰੀ ਨਾ ਯਾਦ ਰੱਖਿਓ ਮੰਮੀ, ਕਦੇ ਵੀ ਕਿਸੇ ਧੀ ਦੇ ਪੇਕਿਆਂ ਨੂੰ ਨਾ ਕਰਜ਼ਾਈ ਹੋਣ ਤੇ ਮਜਬੂਰ ਨਹੀਂ ਕਰਨਾ ਚਾਹੀਦਾ। ਹਮੇਸ਼ਾ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ ਵੀ ਸਮੇਂ ਦੀ ਸੂਈ ਜਿਹੜੀ ਆ ਨਾ, ਉਹ ਮੁੜ ਕੇ ਘੁੰਮ ਕੇ ਨਾ ਉੱਥੋਂ ਦੀ ਲੰਘਦੀ ਆ, ਤੇ ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਆਪਾਂ ਨੂੰ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਪੈ ਜੇ। ਤੇ ਹੁਣ ਜਿਹੜੀ ਵੀ ਤੁਹਾਡੀ ਸਲਾਹ ਹੋਏਗੀ ਨਾ, ਜਿੱਦਾਂ ਵੀ ਤੁਸੀਂ ਕਰਨਾ ਹੋਏਗਾ ਨਾ, ਤੇ ਸਲਾਹ ਕਰਕੇ ਤੇ ਦੱਸ ਦਿਓ ਮੈਨੂੰ।